ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਕੈਨੇਡਾ ਸਰਕਾਰ ਨੇ ਅੱਜ ਇੱਕ ਵੱਡੀ ਚੀਜ਼ ਐਲਾਨ ਕੀਤੀ ਆ ਕਿ ਜਿਹੜੇ ਉੱਥੇ ਗੈਰ ਪ੍ਰਵਾਸੀ ਲੋਕ ਰਹਿ ਰਹੇ ਆ, ਉਹਨਾਂ ਨੂੰ ਡਿਪੋਰਟ ਕਰਨ ਦੀ ਖਬਰ ਸਾਹਮਣੇ ਆ ਰਹੀ ਆ। ਕੈਨੇਡਾ ਸਰਕਾਰ ਜਦੋਂ ਨਵੀਂ ਬਣੀ ਆ ਤਾਂ ਉਹਨਾਂ ਨੇ ਇਹ ਐਲਾਨ ਕੀਤਾ ਕਿ ਜਿਹੜੇ ਉੱਥੇ ਸਟੂਡੈਂਟ, ਵਿਦਿਆਰਥੀ ਉੱਥੇ ਪੜ੍ਹਨ ਜਾਂਦੇ ਆ, ਪੜ੍ਹਨ ਦੇ ਨਾਲ ਨਾਲ ਉਹ ਜਦੋਂ ਪੜ੍ਹਾਈ ਉੱਥੇ ਕਰਨਾ ਛੱਡ ਦਿੰਦੇ ਆ ਤਾਂ ਪਰ ਬਾਅਦ ਵਿੱਚ ਵੀ ਉੱਥੇ ਹੀ ਰਹਿ ਰਹੇ ਆ। ਪਰ ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਲੋਕ ਉੱਥੋਂ ਦਾ ਵੀਜ਼ਾ ਲਗਾਉਂਦੇ ਆ ਤੇ ਜਦੋਂ ਉਹਨਾਂ ਦਾ ਵੀਜ਼ਾ ਖਤਮ ਹੋ ਜਾਂਦਾ ਤੇ ਫਿਰ ਉਹ ਜਿਹੜਾ ਨਵਾਂ ਵੀਜ਼ਾ ਲਗਾਉਣ ਦੀ ਜਗ੍ਹਾ ਉਹ ਜਿਹੜੇ ਲੋਕ ਉੱਥੇ ਉਹ ਵੀ ਗੈਰ ਗੈਰ ਕਾਨੂੰਨੀ ਤੌਰ ਤੇ ਉੱਥੇ ਰਹਿ ਰਹੇ ਆ। ਤਾਂ ਉਸ ਦੋਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਜਿਹੜੀ ਕੈਨੇਡਾ ਸਰਕਾਰ ਆ, ਉਹਨਾਂ ਨੇ ਇਹ ਕਿਹਾ ਕਿ ਜਿਹੜੇ ਇੱਥੇ ਗੈਰ ਪ੍ਰਵਾਸੀ ਲੋਕ ਰਹਿ ਰਹੇ ਆ, ਉਹਨਾਂ ਨੂੰ ਡਿਪੋਰਟ ਕਰਨ ਦੀ ਇੱਕ ਖਬਰ ਸਾਹਮਣੇ ਆ ਰਹੀ ਆ। ਹੁਣ ਕੈਨੇਡਾ ਸਰਕਾਰ ਵੱਲੋਂ ਵੀ ਜਿਹੜੇ ਉੱਥੇ ਗੈਰ ਪ੍ਰਵਾਸੀ ਲੋਕ ਰਹਿ ਰਹੇ ਆ, ਉਹਨਾਂ ਨੂੰ ਫੜੋ ਫੜੀ ਕਰਕੇ ਤੇ ਭਾਰਤ ਵਾਪਸ ਭੇਜਣ ਦੀ ਸੂਚਨਾ ਸਾਹਮਣੇ ਆ ਰਹੀ ਆ। ਲਗਭਗ ਤੀਹ ਹਜ਼ਾਰ ਦੇ ਕਰੀਬ ਜਿਹੜੇ ਉੱਥੇ ਗੈਰ ਪ੍ਰਵਾਸੀ ਲੋਕ ਰਹਿ ਰਹੇ ਆ ਤੇ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਪਹਿਲੇ ਨੰਬਰ ਤੇ ਪੰਜਾਬੀ ਉੱਥੇ ਦੱਸੇ ਜਾ ਰਹੇ ਆ ਤੇ ਦੂਜੇ ਨੰਬਰ ਤੇ ਗੁਜਰਾਤ ਦੇ ਰਹਿਣ ਵਾਲੇ ਨੌਜਵਾਨ ਵੀ ਉੱਥੇ ਗੈਰ ਪ੍ਰਵਾਸੀ ਦੀ ਤਰੀਕੇ ਦੇ ਨਾਲ ਤਰੀਕੇ ਦੇ ਨਾਲ ਉਹ ਰਹਿ ਰਹੇ ਆ। ਤਾਂ ਇਹ ਬਹੁਤ ਵੱਡੀ ਅਪਡੇਟ ਆ ਰਹੀ ਆ। ਤੇ ਜਦੋਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਇਹ ਐਲਾਨਿਆ ਕਿ ਜਿਹੜੇ ਇੱਥੇ ਕੈਨੇਡਾ ਦੇ ਵਿੱਚ ਗੈਰ ਪ੍ਰਵਾਸੀ ਲੋਕ ਰਹਿ ਰਹੇ ਆ, ਉਹਨਾਂ ਨੂੰ ਡਿਪੋਰਟ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਉਹਨਾਂ ਨੇ ਇਹ ਐਲਾਨਿਆ ਕਿ ਘੱਟ ਲਗਭਗ ਤੀਹ ਹਜ਼ਾਰ ਤੋਂ ਜਿਹੜੇ ਗੈਰ ਪ੍ਰਵਾਸੀ ਲੋਕ ਇੱਥੇ ਕੈਨੇਡਾ ਦੇ ਵਿੱਚ ਰਹਿ ਰਹੇ ਆ, ਜਿਹੜੇ ਪੜ੍ਹਾਈ ਕਰਨ ਲਈ ਉੱਥੇ ਜਾਂਦੇ ਆ ਤੇ ਬਾਅਦ ਵਿੱਚ ਪੜ੍ਹਾਈ ਵਿੱਚ ਛੱਡ ਦਿੰਦੇ ਆ। ਦੂਜੇ ਪਾਸੇ ਜਿਹੜੇ ਉੱਥੋਂ ਦੇ ਵੀਜ਼ਾ ਜਦੋਂ ਕੈਨੇਡਾ ਦਾ ਰੱਦ ਹੋ ਜਾਂਦਾ ਏ, ਖਤਮ ਹੋ ਜਾਂਦਾ ਏ, ਤਾਂ ਬਾਅਦ ਵਿੱਚ ਜਿਹੜੇ ਉੱਥੋਂ ਦੇ ਲੋਕ ਆ ਉਹ ਵੀਜ਼ਾ ਅੱਗੇ ਵਧਾਉਣ ਦੀ ਜਗ੍ਹਾ ਉਸੇ ਪੁਰਾਣੇ ਹੀ ਵੀਜ਼ੇ ਤੇ ਰਹਿ ਰਹੇ ਆ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਜਿਹੜੀ ਨਵੀਂ ਸਰਕਾਰ ਬਣੀ ਆ ਕੈਨੇਡਾ ਦੇ ਵਿੱਚ, ਉਹਨਾਂ ਨੇ ਇਹ ਐਲਾਨਿਆ ਕਿ ਜਿਹੜੇ ਗੈਰ ਪ੍ਰਵਾਸੀ ਲੋਕ ਰਹਿ ਰਹੇ ਆ, ਉਹਨਾਂ ਨੂੰ ਡਿਪੋਰਟ ਕਰਨ ਦੀ ਖਬਰ ਸਾਹਮਣੇ ਆ ਰਹੀ ਆ। ਤੇ ਜਦੋਂ ਇਸ ਖਬਰ ਬਾਰੇ ਉੱਥੋਂ ਦੇ ਜਿਹੜੇ ਨੌਜਵਾਨ ਉੱਥੋਂ ਦੇ ਰਹਿ ਰਹੇ ਆ, ਉੱਥੇ ਜਿਹੜੇ ਲੋਕ ਰਹਿ ਰਹੇ ਆ ਕੈਨੇਡਾ ਦੇ ਵਿੱਚ, ਤੇ ਉਹਨਾਂ ਨੂੰ ਜਦੋਂ ਇਸ ਚੀਜ਼ ਬਾਰੇ ਪਤਾ ਲੱਗਿਆ ਤਾਂ ਦੱਸਿਆ ਇਹ ਜਾ ਰਿਹਾ ਕਿ ਤੀਹ ਹਜ਼ਾਰ ਦੀ ਆਬਾਦੀ ਦੱਸੀ ਜਾ ਰਹੀ ਹੈ ਜਿਹੜੇ ਉੱਥੇ ਗੈਰ ਪ੍ਰਵਾਸੀ ਰਹਿ ਰਹੇ ਆ। ਤੇ ਜਦੋਂ ਹੀ ਪਤਾ ਲੱਗਿਆ ਵੀ ਕੈਨੇਡਾ ਸਰਕਾਰ ਨੇ ਨਵੇਂ ਰੂਲ ਰੈਗੂਲੇਸ਼ਨ ਬਣਾਇਆ ਕਿ ਜਿਹੜੇ ਗੈਰ ਕਾਨੂੰਨੀ ਤੌਰ ਤੇ ਉੱਥੇ ਰਹਿ ਰਹੇ ਆ ਤਾਂ ਉਹਨਾਂ ਨੂੰ ਡਿਪੋਰਟ ਕਰਕੇ ਭਾਰਤ ਭੇਜਿਆ ਜਾਵੇਗਾ, ਤਾਂ ਕਈਆਂ ਨੇ ਹੁਣ ਇਹ ਖਬਰ ਸੁਣ ਕੇ ਉੱਥੋਂ ਕਈ ਜਿਹੜੇ ਨੌਜਵਾਨ ਆ, ਜਿਹੜੇ ਲੋਕ ਆ, ਉੱਥੋਂ ਜਿਹੜੇ ਆ ਫਰਾਰ ਹੋ ਗਏ ਆ। ਉਹਨਾਂ ਦੀ ਜਿਹੜੀ ਹੈਗੀ ਲਗਭਗ ਅੰਕੜੇ ਇਹ ਦੱਸੇ ਜਾ ਰਹੇ ਆ ਕਿ ਉਨੱਤੀ ਹਜ਼ਾਰ ਸੱਤ ਸੌ ਇਕੱਤੀ ਜਿਹੜੇ ਆਗੇ ਜਿਹੜੇ ਨੌਜਵਾਨ ਆ ਉੱਥੋਂ ਭੱਜ ਗਏ ਆ। ਪਰ ਜਿਹੜੇ ਬ੍ਰਿਟਿਸ਼ ਕੋਲੰਬੀਆ ਤੇ ਹੋਰ ਇੱਕ ਐਲਬਰਟਾ ਨਾਂ ਦੀ ਜਿਹੜੀ ਕੰਟਰੀ ਆ, ਉੱਥੋਂ ਦੇ ਜਿਹੜੇ ਅੰਕੜੇ ਘੱਟ ਦੱਸੇ ਜਾ ਰਹੇ ਆ। ਪਰ ਜਿਹੜੀਆਂ ਹੋਰ ਵੱਡੀਆਂ ਕੰਟਰੀਆਂ ਨੇ, ਹੋਰ ਉੱਥੋਂ ਕੈਨੇਡਾ ਦੀਆਂ ਹੋਰ ਜਿਹੜੀਆਂ ਕੰਟਰੀਆਂ ਨੇ, ਉੱਥੇ ਜਿਹੜੇ ਗੈਰ ਪ੍ਰਵਾਸੀ ਨੌਜਵਾਨ ਰਹਿ ਰਹੇ ਆ ਸਟੱਡੀ ਦੇ ਨਾਂ ਤੇ, ਪਰ ਉਹ ਪੜ੍ਹਾਈ ਵੀ ਕਰਨਾ ਉੱਥੋਂ ਛੱਡ ਦਿੰਦੇ ਆ, ਤੇ ਜਿਨ੍ਹਾਂ ਨੇ ਕੈਨੇਡਾ ਦੇ ਲਈ ਵੀਜ਼ਾ ਉਹਨਾਂ ਦਾ ਜਦੋਂ ਖਤਮ ਹੋ ਜਾਂਦੇ ਤੇ ਵੀਜ਼ਾ ਅੱਗੇ ਵਧਾਉਣ ਦੀ ਜਗ੍ਹਾ ਉਹ ਜਦੋਂ ਵੀਜ਼ਾ ਨਹੀਂ ਵਧਾਉਂਦੇ ਤਾਂ ਉਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਆ। ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦਿਆਂ ਹੋਇਆਂ ਕੈਨੇਡਾ ਸਰਕਾਰ ਨੇ ਇਹ ਐਲਾਨਿਆ ਕਿ ਜਿਹੜੇ ਭਾਰਤੀ ਜਿਹੜੇ ਭਾਰਤੀ ਲੋਕ ਆ, ਗੈਰ ਪ੍ਰਵਾਸੀ ਰਹਿ ਰਹੇ ਆ ਗੈਰ ਕਾਨੂੰਨੀ ਤਰੀਕੇ ਦੇ ਨਾਲ, ਤੇ ਉਹਨਾਂ ਨੂੰ ਡਿਪੋਰਟ ਕਰਨ ਦੀ ਖਬਰ ਸਾਹਮਣੇ ਆ ਰਹੀ ਆ। ਪਹਿਲਾਂ ਤਾਂ ਅਮਰੀਕਾ ਦੀ ਜਦੋਂ ਸਰਕਾਰ ਦੂਜੀ ਵਾਰ ਡੋਨਾਲਡ ਟਰੰਪ ਦੀ ਰਾਸ਼ਟਰਪਤੀ ਸਰਕਾਰ ਬਣੀ ਸੀ, ਤਾਂ ਉਦੋਂ ਪਹਿਲਾਂ ਉਦੋਂ ਕੈਨੇਡਾ ਉਦੋਂ ਅਮਰੀਕਾ ਨੇ ਵੀ ਇਹ ਐਲਾਨ ਕੀਤਾ ਸੀ, ਤੇ ਜਿਹੜੇ ਤੁਸੀਂ ਅਕਸਰ ਖਬਰਾਂ ਦੇਖੀਆਂ ਸੀ ਕਿ ਕਿੰਨਾ ਸੋਸ਼ਲ ਮੀਡੀਆ ਤੇ ਖਬਰਾਂ ਵਾਇਰਲ ਹੋਈਆਂ ਸੀ ਕਿ ਅਮਰੀਕਾ ਦੀ ਜਿਹੜੀ ਰਾਸ਼ਟਰਪਤੀ ਸਰਕਾਰ ਆ, ਡੋਨਾਲਡ ਟਰੰਪ ਨੇ ਭਾਰਤੀ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਉੱਥੇ ਰਹਿੰਦੇ ਸੀ ਭਾਰਤੀ, ਤਾਂ ਉਹਨਾਂ ਦੀ ਪਹਿਲਾਂ ਫੜੋ ਫੜੀ ਕਰੀ ਗਈ, ਉਹਨਾਂ ਦੇ ਹੱਥਾਂ ਪੈਰ ਪੈਰਾਂ ਨੂੰ ਜਿਹੜੀਆਂ ਜਿਹੜੀਆਂ ਕੜੀਆਂ ਲਗਾ ਕੇ ਜਿਹੜੇ ਅਮਰੀਕਾ ਅਮਰੀਕੀ ਜਿਹੜੇ ਜਹਾਜ਼ ਆ, ਫੌਜੀ ਜਹਾਜ਼ ਆ, ਉਹਨਾਂ ਦੇ ਦੁਆਰਾ ਜਿਹੜੇ ਭਾਰਤ ਭੇਜਿਆ ਗਿਆ ਸੀ। ਤਾਂ ਇਸੇ ਗੱਲ ਨੂੰ ਦੇਖਦਿਆਂ ਹੋਇਆਂ ਜਿਹੜੇ ਅਮਰੀਕਾ ਦਾ ਹੁਣ ਗਵਾਂਢੀ ਆ ਕੈਨੇਡਾ, ਉਹਨਾਂ ਨੇ ਵੀ ਇਹ ਐਲਾਨਿਆ ਕਿ ਜਿਹੜੇ ਭਾਰਤੀ ਆ ਉਹਨਾਂ ਨੂੰ ਡਿਪੋਰਟ ਕਰਨ ਦੀ ਖਬਰ ਸਾਹਮਣੇ ਆ ਰਹੀ ਆ, ਕਿਉਂਕਿ ਜਿਹੜੇ ਉੱਥੇ ਪੜ੍ਹਨ ਜਾਂਦੇ, ਉੱਥੇ ਪੜ੍ਹਾਈ ਜਿਹੜੀ ਆ ਅੱਧ ਵਿਚਾਲੇ ਛੱਡ ਦਿੰਦੇ ਆ। ਦੂਜੇ ਪਾਸੇ ਜਿਨ੍ਹਾਂ ਦਾ ਵੀਜ਼ਾ ਖਤਮ ਹੋ ਜਾਂਦਾ ਹੈ, ਖਤਮ ਹੋ ਕੇ ਜਦੋਂ ਵੀਜ਼ਾ ਅੱਗੇ ਨਹੀਂ ਵਧਾਉਂਦੇ ਤੇ ਖਤਮ ਹੋਣ ਦੇ ਆਧਾਰ ਤੇ ਵੀ ਫਿਰ ਵੀ ਉਹ ਉੱਥੇ ਰਹਿ ਰਹੇ ਆ। ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦਿਆਂ ਹੋਇਆਂ ਕੈਨੇਡਾ ਸਰਕਾਰ ਨੇ ਵੀ ਇਹ ਐਲਾਨ ਕਰ ਦਿੱਤਾ ਕਿ ਜਿਹੜੇ ਭਾਰਤੀ ਇੱਥੇ ਗੈਰ ਕਾਨੂੰਨੀ ਰਹਿ ਰਹੇ ਆ ਤਾਂ ਉਹਨਾਂ ਨੂੰ ਡਿਪੋਰਟ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ। ਤੇ ਹੁਣ ਕੈਨੇਡਾ ਸਰਕਾਰ ਜਿਹੜੀ ਉੱਥੋਂ ਦੀ ਕੈਨੇਡਾ ਪੁਲਿਸ ਆ, ਉਹ ਹੁਣ ਗੈਰ ਪ੍ਰਵਾਸੀ ਜਿਹੜੇ ਲੋਕ ਉੱਥੇ ਰਹਿ ਰਹੇ ਆ ਉਹਨਾਂ ਦੀ ਫੜੋ ਫੜੀ ਕਰਕੇ ਕੁਝ ਕੁ ਦਿਨਾਂ ਤੱਕ ਉਹਨਾਂ ਨੂੰ ਭਾਰਤ ਭੇਜ ਦੇਵੇਗੀ। ਤਾਂ ਇਹ ਬਹੁਤ ਹੀ ਮੰਦਭਾਗੀ ਖਬਰ ਆ ਕਿ ਜਿਹੜੇ ਮਾਤਾ ਪਿਤਾ ਨੇ ਆਪਣੇ ਬੱਚਿਆਂ ਦੇ ਉੱਪਰ ਇੰਨੇ ਪੈਸੇ ਲਾ ਕੇ ਬਾਹਰ ਭੇਜਿਆ, ਕਿਸੇ ਨੇ ਆਪਣੀ ਜ਼ਮੀਨ ਵੇਚੀ, ਕਿਸੇ ਨੇ ਆਪਣਾ ਗਹਿਣੇ ਗੱਟੇ ਜਿਹੜੇ ਹੁੰਦੇ ਆ ਉਹ ਵੇਚੇ, ਉਹ ਕਿੰਨੇ ਔਖੇ ਤਰੀਕੇ ਦੇ ਨਾਲ ਜਿਹੜੇ ਪੀੜਤ ਪਰਿਵਾਰਾਂ ਨੇ ਬਾਹਰ ਭੇਜੇ, ਤਾਂ ਹੁਣ ਬਾਹਰਲੀਆਂ ਸਰਕਾਰਾਂ ਜਿਹੜੀਆਂ ਵਾਪਸ ਭਾਰਤ ਭੇਜ ਰਹੀਆਂ ਨੇ, ਤਾਂ ਉਹ ਨੌਜਵਾਨ ਤੇ ਉਹ ਲੋਕ ਕੀ ਕਰਨਗੇ? ਇਹ ਸਾਰਾ ਹੀ ਕੁਛ ਜਿਹੜੇ ਆਪਣੀ ਜੇਕਰ ਭਾਰਤ ਦੇ ਵਿੱਚ ਆਪਣੀਆਂ ਸਰਕਾਰਾਂ ਚੰਗੀਆਂ ਹੋਣ ਤਾਂ ਇੱਥੇ ਰੁਜ਼ਗਾਰ ਨੌਜਵਾਨਾਂ ਨੂੰ ਮਿਲਦਾ ਹੋਵੇ ਤਾਂ ਉਹਨਾਂ ਨੂੰ ਕੀ ਲੋੜ ਆ ਭਾਰਤ ਛੱਡਣ ਦੀ? ਜੇਕਰ ਉਹਨਾਂ ਨੂੰ ਇੱਥੇ ਰੁਜ਼ਗਾਰ ਨਹੀਂ ਮਿਲਦਾ ਤਾਂ ਕਿਵੇਂ ਨਾ ਕਿਵੇਂ ਕਰਕੇ ਉਹ ਬਾਹਰ ਜਾਂਦੇ ਆ। ਪਰ ਹੁਣ ਜਿਹੜੀ ਬਾਹਰਲੀਆਂ ਕੰਟਰੀਆਂ ਵਾਲੀਆਂ ਸਰਕਾਰਾਂ ਨੇ, ਉਹਨਾਂ ਨੇ ਵੀ ਹੁਣ ਇਹ ਐਲਾਨ ਕਰਤਾ। ਪਹਿਲਾਂ ਅਮਰੀਕਾ ਨੇ ਭਾਰਤੀਆਂ ਨੂੰ ਡਿਪੋਰਟ ਕਰਕੇ ਭਾਰਤ ਵਾਪਸ ਭੇਜ ਦਿੱਤਾ ਤੇ ਹੁਣ ਕੈਨੇਡਾ ਵੀ ਇਹ ਐਲਾਨ ਕਰ ਰਹੀ ਹੈ ਕਿ ਜਿਹੜੇ ਉੱਥੇ ਕੈਨੇਡਾ ਦੇ ਵਿੱਚ ਗੈਰ ਪ੍ਰਵਾਸੀ ਲੋਕ ਰਹਿ ਰਹੇ ਆ ਉਹਨਾਂ ਨੂੰ ਵੀ ਡਿਪੋਰਟ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਕੈਨੇਡਾ ਤੇ ਅਮਰੀਕਾ ਸਰਕਾਰ ਨੇ ਭਾਰਤੀਆਂ ਨੂੰ ਡਿਪੋਰਟ ਕਰਨ ਲਈ ਐਲਾ- ਐਲਾਨ ਕੀਤਾ ਏ ਤੇ ਅਮਰੀਕਾ ਨੇ ਤਾਂ ਭਾਰਤੀਆਂ ਨੂੰ ਬਾਹਰ ਇੱਧਰ ਭੇਜ ਹੀ ਦਿੱਤਾ ਨੌਜਵਾਨਾਂ ਨੂੰ ਡਿਪੋਰਟ ਕਰਕੇ, ਤੇ ਹੁਣ ਜਿਹੜਾ ਕੈਨੇਡਾ ਨੇ ਇਹ ਵੱਡਾ ਐਲਾਨ ਕੀਤਾ ਏ ਕਿ ਭਾਰਤੀਆਂ ਨੂੰ ਜਿਹੜੇ ਗੈਰ ਕਾਨੂੰਨੀ ਇੱਥੇ ਰਹਿ ਰਹੇ ਆ, ਉਹਨਾਂ ਨੂੰ ਵੀ ਭਾਰਤ ਭੇਜਣ ਦੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਉਹਨਾਂ ਨੇ ਐਲਾਨ ਕੀਤਾ ਹੈ। ਉਹਨਾਂ ਨੇ ਸਹੀ ਕੀਤਾ ਜਾਂ ਗਲਤ ਕੀਤਾ ਹੈ, ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।